ਜਦੋਂ ਖੋਲ ਲਈ ਜਗ੍ਹਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੋਰਾਂ ਵਾਲੀ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਰੀਦਕੋਟ ਆ ਗਿਆ। ਮੋਰਾਂ ਵਾਲੀ ਪਿੰਡ ਤੇ ਜ਼ਿਲ੍ਹਾ ਫਰੀਦਕੋਟ। ਤੇ ਇਸ ਘਰੋਂ ਤੁਹਾਨੂੰ ਤਿੰਨ ਜਾਨਵਰ ਜਿਹੜੇ ਇਸ ਵੇਲੇ ਵਿਕਰੀ ਵਾਲੇ ਸੱਜਣੋ ਫੋਰ ਸੇਲ ਵਿਕਾਊ ਆ ਵਿਖਾਵਾਂਗੇ। ਇੱਕ ਗੱਭਣ ਤੇ ਦੋ ਸੂਈਆਂ ਸਵਾਈਆਂ ਮੱਝਾਂ ਝੋਟੀਆਂ। ਤੇ ਰਿਕੁਐਸਟ ਬੇਨਤੀ ਹਰ ਵੀਡੀਓ 'ਚ ਰਹਿੰਦੀ ਆ ਵੀ ਜਿਹੜਾ ਪਸ਼ੂ ਵੀ ਸੱਜਣੋ ਪਸੰਦ ਆ ਜਾਂਦਾ, ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਆਜੋ, ਪਲੂਣ ਸੂਈ ਝੋਟੀ ਬੜੀ ਸ਼ਾਨਦਾਰ ਤੇ ਮਗਰ ਵੀ ਸ਼ਾਨਦਾਰ ਕੱਟੀ, ਚੰਗਾ ਦੁੱਧ ਬਾਅਦ ਛੱਡਿਆ ਹੋਇਆ ਕੱਟੀ ਦਾ, ਪਿੱਠ ਪੁੜਾ ਬੜਾ ਵੱਜਿਆ ਕਰਮ ਵਾਲੀ ਦਾ ਤੇ ਆਪ ਵੀ ਝੋਟੀ ਬੜੀ ਸੁੰਦਰ ਆ। ਕਿੰਨਾ ਦੁੱਧ ਬਾਅਦ ਡਿਟੇਲ ਲਵਾਂਗੇ। ਤੇ ਇੱਕ ਸੱਜਣੋ ਆਹਾ ਚੰਗੀ ਪਲੀ ਸੰਭੀ ਨਿੱਗਰ, ਜਿਵੇਂ ਕਹਿ ਦਿੰਦੇ ਨਾ ਆੜਤੀਆਂ ਦੇ ਸਰਾਣੇ ਵਰਗੀ ਤੇ ਐ ਗੁੰਦੀ ਹੋਈ, ਇਹ ਵੀ ਝੋਟੀ ਕਿੰਨੇ ਦਿਨ ਲੈਂਦੀ, ਇਹਦੀ ਵੀ ਡਿਟੇਲ ਲਵਾਂਗੇ। ਥੋੜੀ ਜੀ ਕੈਮਰੇ ਤੋਂ ਡਰਦੀ ਆ। ਆਜੋ ਲਈਏ ਜਾਣਕਾਰੀ, ਜੁੜੇ ਰਹੋ ਐਂਡ ਤੱਕ। ਤੁਹਾਡਾ ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾ?
ਠੀਕ ਠਾਕ ਜੀ, ਬਹੁਤ ਵਧੀਆ ਜੀ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ।
ਨਾਂ ਮੇਰੇ ਵੀਰ ਦਾ?
ਨਾਮ ਕੁਲਵੰਤ ਸਿੰਘ ਜੀ।
ਕੁਲਵੰਤ ਸਿੰਘ।
ਹਾਂਜੀ।
ਪਿੰਡ ਵੀਰੇ?
ਪਿੰਡ ਮੋਰਾਂ ਵਾਲੀ।
ਤੇ ਜ਼ਿਲ੍ਹਾ?
ਜ਼ਿਲ੍ਹਾ ਫਰੀਦਕੋਟ ਜੀ।
ਜ਼ਿਲ੍ਹਾ ਫਰੀਦਕੋਟ ਆ ਗਿਆ, ਪਿੰਡ ਮੋਰਾਂ ਵਾਲੀ ਆ ਗਿਆ।
ਹਾਂਜੀ।
ਤੇ ਨੰਬਰ ਮੇਰੇ ਵੀਰ ਦਾ?
79737 ਜੀ 10694 ਜੀ।
ਇੱਕ ਵਾਰੀ ਹੋਰ ਰਿਪੀਟ ਕਰੀ।
79737 10694 ਜੀ।
ਆਪਣਾ ਵਪਾਰ ਦਾ ਕੰਮ?
ਹਾਂਜੀ।
ਠੀਕ ਆ। ਵਪਾਰ ਲਾਈਨ ਚ ਅੱਜ ਤਿੰਨ ਵਿਖਾ ਦੇਣੇ ਜਾਨਵਰ?
ਹਾਂਜੀ, ਹਾਂਜੀ।
ਇੱਕ ਗੱਬਣ ਤੇ ਦੋ ਸੂਈਆਂ ਸਵਾਈਆਂ।
ਦੋ ਸੂਈਆਂ ਸਵਾਈਆਂ ਜੀ।
ਤੇ ਜੇ ਆ ਗੱਬਣ ਤੋਂ ਸ਼ੁਰੂ ਕਰੀਏ ਤਾਂ ਸੂਆ ਕਿਹੜਾ ਇਹ?
ਸੂਆ ਤੀਜਾ ਸੂਗੀ ਜੀ।
ਸੂਆ ਤੀਜਾ ਸੂਗੀ।
ਸੂਗੀ।
ਕਿੰਨੇ ਦਿਨ ਲਊਗੀ?
ਦਿਨ ਲੈ ਲੂਗੀ ਹਫਤਾ ਜੀ।
ਹਫਤੇ ਦੇ ਵਿੱਚ ਵਿੱਚ ਸੂਪੂ?
ਹਾਂਜੀ।
ਤੀਜਾ ਸੂਆ।
ਹਾਂਜੀ।
ਦੂਜੇ ਸੂਏ ਦਾ ਕੀ ਦੁੱਧ ਦਾ ਰਿਕਾਰਡ ਰਿਹਾ ਵੀਰੇ?
ਦੂਸਰੇ 15 ਕਿਲੋ ਜੀ।
ਇਹਦੇ ਮਾਲਕਾਂ ਨੇ ਆਪਾਂ ਨੂੰ ਦੱਸਿਆ ਵੀ 15 ਕਿਲੋ ਦੁੱਧ ਦਿੰਦੀ ਰਹੀ ਆ।
ਹਾਂਜੀ, 15 ਕਿਲੋ। ਹਾਂਜੀ, ਹਾਂਜੀ।
ਠੀਕ ਆ। ਤੇ ਥਣਾ ਥੁਣਾ ਵੱਲੋਂ ਟਿੱਪੀ ਓਕੇ ਜਮਾ?
ਹਾਂ, ਓਕੇ ਜਮਾ ਜੀ।
ਗਰੰਟੀ ਵਾਲੀ ਗੱਲ?
ਗਾਰੰਟੀ ਵਾਲੀ, ਗਾਰੰਟੀ ਵਾਲੀ।
ਭਾਰ ਪੂਰ ਵੱਲੋਂ ਓਕੇ, 100 ਦੀ 100।
ਨਾ, ਜਮਾ ਓਕੇ ਜੀ। 100 ਦੀ 100।
ਹਫਤਾ ਲੈ ਜੂਗੀ ਹਜੇ।
ਹਾਂਜੀ।
ਤੇ ਕਹਿਣ ਨੂੰ ਭਾਵੇਂ ਦੂਜਾ ਸੂਆ ਵੀ ਕਹਿਣ ਦੇ ਹਨਾ, ਪਰ ਤੀਜਾ ਤੇ ਤੀਜਾ ਹੀ ਆ।
ਹਾਂਜੀ। ਹਾਂ, ਤੀਜਾ।
ਤੇ ਇਹਨੂੰ ਹੁਣ ਤੋਰਨਾ ਆਪਾਂ, ਵੇਖ ਲੈ ਡਰਦੀ ਆ ਥੋੜੀ ਜਿਹੀ ਮੇਰੇ ਤੋਂ।
ਨਹੀਂ, ਕੋਈ ਗੱਲ ਨਹੀਂ।
ਅੱਛਾ, ਉਹੀ ਕਰਦੀ ਆ।
ਹਾਂ।
ਠੀਕ ਆ ਸੱਜਣੋ, ਥੋੜੀ ਜਿਹੀ ਨਾ ਕੈਮਰੇ ਤੋਂ ਡਰ ਗਈ ਆ, ਪਤਾ ਨਹੀਂ ਕੀ ਗੱਲ ਆ। ਪਹਿਲਾਂ ਮੈਂ ਆਇਆ ਤਾਂ ਕੋਈ ਵਾਸ ਅੰਦਰ ਨੂੰ ਹੀ ਤੋਰ ਲਈ ਯਾਰ ਇਹਨੂੰ।
ਹਾਂਜੀ, ਹਾਂ, ਅੰਦਰ ਤੁਰਾ।
ਤੇ ਬਾਕੀ ਪਹਿਲਾਂ ਦੂਜੀ ਕੱਟੀ ਵੀ ਥਣ ਮੂੰਹ 'ਚ ਪਾ ਕੇ ਖੜ ਗਈ ਸੀ ਤੇ ਹਿੱਲੀ ਨਹੀਂ। ਇਹਨੂੰ ਐ ਹੋ ਗਿਆ ਵੀ ਕਿਤੇ ਪਤਾ ਨਹੀਂ ਕੌਣ ਆ ਕੇ ਤੇ ਡਾਕਟਰ ਤਾਂ ਨਹੀਂ ਆ ਗਏ ਕਿਤੇ ਮੈਨੂੰ ਦਾਲੇ ਹੋ ਗਏ। ਵੇਖੋ ਲੇਵਾ ਭਾਂਡਾ ਕੱਟੀ ਦਾ ਲਾਲੀ ਵਾਲਾ, ਥੋੜਾ ਜਿਹਾ ਮੈਂ ਤੁਹਾਨੂੰ ਜ਼ੂਮ ਕਰਕੇ ਵਿਖਾਊਂਗਾ ਕਿਉਂਕਿ ਸੱਜਣੋ ਡਰਦੀ ਆ ਮੇਰੇ ਤੋਂ ਥੋੜੀ ਜਿਹੀ। ਵੇਖੋ ਕੱਦ ਕਾਠ ਬਾਹਲਾ ਵੱਡਾ ਨਹੀਂ, ਪਰ ਪਲੀ ਸਾਂਭੀ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਨਾ ਵੀ ਆੜ੍ਹਤੀਆਂ ਦੇ ਸਿਰਹਾਣੇ ਵਾਂਗੂ ਐ ਗੁੰਦੀ ਆ, ਚੰਗੀ ਸਾਂਭੀ ਆ ਕਿਸੇ ਸੱਜਣ ਨੇ। ਥਣ ਪੂਰੇ ਕੰਮ ਦਾ, ਲਾਲੀ ਵਾਲਾ ਲੇਵਾ, ਥੋੜਾ ਡਰ ਨਾ ਜਾਵੇ। ਤੇ ਬਾਕੀ ਤੁਹਾਨੂੰ ਇੱਥੇ ਹੀ ਬੰਨ੍ਹ ਕੇ ਨਹੀਂ ਇਹਨੂੰ ਬੰਨ੍ਹਦੇ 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 ਯਾਰ, ਐਵੇਂ ਡਰੀ ਜਾਊਗੀ ਵਿਚਾਰੀ ਉੱਥੇ।
ਇੱਥੇ ਬੰਨ ਨਹੀਂ ਜੀ।
ਚੱਲ ਪੁੱਤ ਚੱਲ। ਵੇਖੋ ਸੱਜਣੋ, ਬੜੀ ਜਾਨਦਾਰ ਤੇ ਵਜਨ ਵਜੂਦ ਵਾਲੀ ਝੋਟੀ। ਤੇ ਸ਼ਾਹ ਇਹਦਾ ਰੇਟ ਕੀ ਕਰਾਂਗੇ?
ਇਹਦਾ 1.5 ਲੱਖ ਜੀ।
ਇਹਦੀ ਡਿਮਾਂਡ ਕਰਦੇ ਆ 1.5 ਲੱਖ ਰੁਪਈਆ।
1.5 ਲੱਖ ਜੀ।
ਤੇ ਕਿੰਨੇ ਦੀ ਦੇਵਾਂਗੇ? ਪਰੇ ਨੂੰ ਕਰਦੇ ਪਿੱਛੋਂ ਮਾੜੀ ਜੀ। ਵੇਖੋ ਸੱਜਣੋ, ਲੇਵਾ ਤਾਂ ਬਹੁਤ ਚੰਗਾ ਬਣਾ ਜੂ।
ਹਾਂਜੀ ਹਾਂਜੀ, ਬਾਲਾ ਵਧੀਆ ਬਾਹਰ ਕੱਟੇ ਜੀ।
ਕਿੰਨੇ ਦੀ ਫੇਰ ਵੀ ਕਿੰਨਾ ਕੁ ਪਿਆ ਮਾਨ ਤਾਨ ਕਰ ਦਿਆਂਗੇ 1.5 ਲੱਖ ਚੋਂ?
ਮਾਨ ਤਾਂ 1.40 ਦੇ ਦਾਂਗੇ ਜੀ ਜਸਨਾ।
1.40 ਦੀ ਦੇ ਦਾਂਗੇ। ਬਾਕੀ ਜੇ ਕੋਈ ਭੈਣ ਭਰਾ ਆ ਗਿਆ ਤੇ ਪਿਆਰ ਮੁਹੱਬਤ ਹੋਰ ਵੀ ਕਰ ਦਿਆਂਗੇ, ਹਨਾ?
ਹਾਂਜੀ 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 ਤੇ ਹਾਂਜੀ ਹਾਂਜੀ ਹਾਂ ਹਾਂਜੀ, ਨਫਾ ਜੀ।
ਵੀ ਜਿੱਥੇ ਤੈਅ ਬਹਿ ਗਈ ਸੌਦਾ ਕਰ ਲਾਂਗੇ ਆਪਾਂ, ਤਾਂ ਨਫਾ ਆਉਣ ਦੀ ਗੱਲ ਆ। ਠੀਕ ਆ। ਤੇ ਉਹ ਜਿਹੜੀ ਆਪਣੀ ਝੋਟੀ, ਇਹ ਝੋਟੀ ਆਪਣੀ ਕਿਹੜਾ ਸੂਆ ਸੂਈ ਆ?
ਤੇ ਪਹਿਲਾ ਸੂਆ ਜੀ।
ਪਲੂਣ ਸੂਈ ਆ।
ਹਾਂਜੀ, 10 ਦਿਨ ਸੂਈ ਹੈ ਜੀ।
ਕਿੰਨੇ ਦਿਨਾਂ ਦੀ ਸੂਈ ਵੀਰੇ? 10 ਦਿਨਾਂ ਦੀ।
ਹਾਂਜੀ,
ਤੇ ਬੱਚਾ ਮਗਰ ਕੱਟੀ ਬੜੀ ਟੌਪ ਦੀ, ਹਨਾ?
ਕੱਟੀ ਹੈ ਜੀ। ਹਾਂਜੀ ਹਾਂਜੀ
ਠੀਕ ਆ। ਤੇ ਆਪ ਸੂਆ ਪਹਿਲਾ।
ਹਾਂਜੀ,
ਤੇ ਚੋਣ ਚਾਣ ਓਕੇ ਰਿਪੋਰਟ?
ਚੋਣ ਚਾਣ ਓਕੇ ਜੀ।
ਦੁੱਧ ਵੀਰੇ ਇਹਦੇ ਕੋਲੇ ਹੁਣ ਹੈ 7 ਕਿਲੋ ਦੁੱਧ ਦੋਨਾਂ ਵੇਲਿਆਂ ਦਾ।
ਦੁੱਧ 7 ਕਿਲੋ ਜੀ। 7 ਕਿਲੋ ਜੀ। ਹਾਂਜੀ
ਓਕੇ। ਕੱਦ ਕੁੱਦ ਚੰਗਾ, ਦੁੱਧ ਤਾਂ ਦੇ ਦੂ 10 ਕਿਲੋ ਯਾਰ, ਦੇਣਾ ਚਾਹੀਦਾ 9-10, ਹਨਾ?
ਹਾਂਜੀ, ਰਾਮ ਨਾਲ ਦੇ ਦਿਓ। ਹਾਂਜੀ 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 ਹਾਂਜੀ
ਤੋਰ ਕਰਾਈਏ ਚੈੱਕ ਇਹਦੀ? ਸੱਜਣੋ ਤੋਰ ਚੈੱਕ ਕਰ ਲਓ। ਤੇ ਥਣ ਆ ਜਾਂਦਾ ਨਾ ਹੱਥ 'ਚ,
ਹਾਂਜੀ ਹਾਂਜੀ ਹਾਂਜੀ, ਥਣ ਮੁੱਠੀ ਵਾਲਾ ਵਧੀਆ।
ਇੱਧਰ ਹੀ ਤੋਰ ਲੈ ਇਹਨੂੰ ਵੀ, ਕੋਈ ਚੱਕਰ ਨਹੀਂ। ਜਾਤ ਕੁਆਲਿਟੀ ਬੜੀ ਚੰਗੀ ਆ ਕੱਟੀ ਦੇ ਸੱਜਣੋ। ਬਾਕੀ ਜਿਹੜੀ ਚੀਜ਼ ਉਹ ਤੁਹਾਡੇ ਸਾਹਮਣੇ ਕੈਮਰੇ 'ਚ, ਕੁਆਲਿਟੀ ਵਾਲੇ ਪਾਸਿਓਂ ਤਾਂ ਬੜੀ ਖਬਰਦਾਰ ਝੋਟੀ ਆ। ਕੱਦ ਕਾਠ ਬੜਾ ਸੋਹਣਾ, ਹੋ ਸਕਦਾ ਹਜੇ ਦੰਦਾਂ 'ਚ ਹੀ ਹੋਵੇ। ਦੰਦ ਤਾਂ ਨਹੀਂ ਵੇਖੇ ਇਹਦੇ?
ਨਹੀਂ ਜੀ,
ਠੀਕ ਆ, ਠੀਕ ਆ। ਮੇਰਾ ਮੰਨਣਾ ਸੱਜਣੋ ਚਾਰ ਦੰਦ ਕੱਟੀ ਹੋਊਗੀ। ਆਪ ਵੀ ਝੋਟੀ ਪੂਰੀ ਚੰਗੀ ਤੇ ਜਿਹੜਾ ਜਾਇਆ ਲਾ ਗਈ ਮਗਰ ਉਹ ਵੀ ਬੜਾ ਟੌਪ ਦਾ ਲਾ ਗਈ। 7 ਕਿਲੋ ਦੁੱਧ ਆ। ਬਾਕੀ ਤੁਸੀਂ ਚੋ ਲੈਣਾ ਕਿਉਂਕਿ ਸੂਈ ਮੈਂਹ, ਕੋਈ ਇਹ ਗੱਭਣ ਨਹੀਂ ਗੀ। ਤੇ ਇਹਦਾ ਰੇਟ ਸ਼ਾਹ ਜੀ ਕੀ ਰੱਖਾਂਗੇ?
ਇਹਦਾ 85 ਜੀ।
ਇਹਦੀ ਡਿਮਾਂਡ ਕਰਦੇ 85,000 ਰੁਪਈਆ।
ਹਾਂਜੀ ਹਾਂਜੀ,
ਤੇ ਕਿੰਨੇ ਦੀ ਜਮਾ ਹਾਂ ਨਾ ਯੈਸ ਨੋ ਜੀ ਕਰ ਦਿਆਂਗੇ? ਦੁੱਧ ਹੈ 80,000 ਦੀ ਦੇ ਦਿਆਂਗੇ, ਹਨਾ?
80 ਦੀ ਚੋਂ ਕਰ ਦਾਂਗੇ ਜੀ। 80 ਜੀ। ਹਾਂਜੀ
ਲੈਣ ਵਾਲੇ ਨੂੰ ਵੀ ਸੌਖਾ ਹੋਣਾ, ਹਨਾ?
ਹਾਂਜੀ ਹਾਂਜੀ
ਕਿਉਂਕਿ ਝੋਟੀ ਪਹਿਲਾਂ ਨਾ ਗਾਂਹ ਵੀ ਵਾਧੇ ਵਾਲੀ ਆ ਸੱਜਣੋ, ਤੇ ਮਗਰ ਵੀ ਕੱਟੀ ਆ।
ਹਾਂਜੀ ਹਾਂਜੀ
ਦੁੱਧ ਇਹ ਜੇ ਮੰਨ ਕੇ ਚੱਲੀਏ ਵੀ ਅੱਜ ਦੇ ਭਾਅ ਦੇ ਹਿਸਾਬ ਨਾਲ ਤੋਕੜਾਂ ਵਾਲਾ ਜਾ ਜਾਂਦੀ ਆ, ਕਿਉਂਕਿ ਸੱਜਰ ਪਲੂਣ ਝੋਟੀ ਆ, ਬੜੀ ਵਧੀਆ ਤੇ ਜਾਤ ਕੁਆਲਿਟੀ ਵਾਲੀ ਕੱਟੀ ਆ।
ਦੁੱਧ ਲੇਟੀ ਲੂਟੀ ਪਾਇਓ, 9 ਕਿਲੋ ਦੇਈ ਜਾਣਾ। ਮਗਰ ਜਾਇਆ ਵੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਬੜੇ ਟੌਪ ਦਾ। ਤੇ 80,000 ਫੋਨ ਲਾਇਓ, ਬਾਕੀ ਛੋਟ ਛੱਪਾ ਪਿਆਰ ਮੁਹੱਬਤ ਮਾੜਾ ਮੋਟਾ ਹਜੇ ਵੀ ਹੋ ਜਾਣਾ ਹੁੰਦਾ। ਤੇ ਇਹਦਾ ਕੀ ਲੇਖਾ ਜੋਖਾ?
ਇਹਨੂੰ 20 ਦਿਨਾਂ ਸੂਈ ਨੂੰ ਬੱਚਾ ਮਰਿਆ ਜੀ।
20 ਦਿਨਾਂ ਦੀ ਸੂਈ ਆ, ਬੱਚਾ ਮਰ ਗਿਆ।
ਹਾਂਜੀ।
ਦੁੱਧ ਵੀਰੇ?
ਦੁੱਧ 9 ਕਿਲੋ ਤਿਆਰ ਆ ਜੀ।
9 ਕਿਲੋ ਤਿਆਰ ਆ।
ਹਾਂਜੀ, ਮਿਲਦੀ ਪਹਾੜੇ ਤੇ ਜੀ।
ਮਿਲਦੀ? ਪਹਾੜੇ ਤੇ ਮਿਲੂਗੀ।
ਹਾਂਜੀ।
ਗਾਂਹ ਜਾ ਕੇ ਕਰ ਸਕਦੀ ਆ ਇੱਕ ਅੱਧਾ ਦਿਨ ਕਿ ਨਹੀਂ ਕਰਦੀ?
ਇੱਕ ਘਰ ਲੰਘਦਾ ਜਫਰ ਕਰਦਾ ਹੈ ਦੂਜੇ ਥਾਂ ਜਾ ਕੇ ਥਾਂ ਜੀ।
ਆ ਤੋਕੜ ਮੰਨ ਲਾ ਵੀ ਓਪਰੇ ਥਾਂ ਤੇ ਜਦੋਂ ਕਿੱਲਾ ਬਦਲਿਆ ਜਾਂਦਾ ਹਨਾ, ਤੇ ਉਦੋਂ ਫਿਰ ਕਰਦੀਆਂ ਹੀ ਆ ਹਨਾ ਮਾੜਾ ਮੋਟਾ, ਪਰ ਟਿਕ ਜੂ ਸੌਖੀ।
ਹਾਂ, ਉੱਪਰ ਥਾਂ ਜਾ ਕੇ ਕਰਦਾ ਜੀ। ਹਾਂਜੀ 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 ਹਾਂਜੀ।
ਤੇਰੇ ਕੋਲੇ ਬਾਹਲਾ ਤਾਂ ਨਹੀਂ ਕੀਤਾ?
ਸੌ ਸੀਲ ਵਾਧੂ ਹੈ ਜੀ, ਸਹੀ ਹੈ, ਓਕੇ ਆ।
ਓਕੇ, ਐ ਨੂੰ ਤੋਰ ਦੇ। ਚੋਣ ਚਾਨ 100 ਦੀ 100।
100 ਦੀ 100, ਬਹੁਤ ਸਾਫ ਚਵਾਈ ਹੈ ਜੀ, ਵਧੀਆ।
ਠੀਕ ਆ, ਓਕੇ। ਵੀ ਜੇ ਇੱਥੇ ਕੋਈ ਚੋਣ ਆਜੂ ਤਾਂ ਆਪਾਂ ਪਹਾੜੇ ਤੇ ਚਵਾਵਾਂਗੇ।
ਹਾਂਜੀ ਹਾਂਜੀ ਹਾਂਜੀ। ਚੋ ਕੇ ਦੋ ਟਾਈਮ ਗਾਰੰਟੀ ਕਰਾਈ, ਦੋ ਟਾਈਮ, ਦੋ ਦਿਨ ਚੋਲੇ।
ਠੀਕ ਆ। 9 ਕਿਲੋ ਦੁੱਧ ਆ ਸੱਜਣੋ, ਬੱਚਾ ਮਰ ਗਿਆ। ਕਿੰਨੇ ਦਿਨਾਂ ਦੀ ਸੂਈ ਦੱਸੀ ਇਹ ਆਪਾਂ?
20 ਦਿਨ ਦੀ ਸੂਈ ਹੈ ਜੀ।
20 ਦਿਨਾਂ ਦੀ ਸੂਈ ਆ। ਬਾਕੀ ਚਲੋ ਤੁਸੀਂ ਭਾਵੇਂ ਮਹੀਨਾ ਲਾ ਲਿਓ ਜਦੋਂ ਬੱਚਾ ਹੈ ਨਹੀਂ, ਤੇ ਫਿਰ ਇਹ ਤਾਂ ਤੁਹਾਡੇ ਤੇ ਡਿਪੈਂਡ ਕਰਨਾ ਜਿਹੜੇ ਭੈਣ ਭਰਾ ਨੇ ਖਰੀਦਣੀ ਹੈ।
ਹਾਂਜੀ ਹਾਂਜੀ।
ਤੇ ਬਾਕੀ ਵੀਰ ਕਹਿੰਦਾ ਇੱਥੇ ਪਹਾੜੇ ਤੇ ਆਪਣੇ ਕੋਲੋਂ ਤੁਸੀਂ ਚੋ ਕੇ ਲੈ ਜਿਓ, ਬਾਕੀ ਜੇ ਉੱਪਰੇ ਥਾਂ ਜਾਊਗੀ ਤਾਂ ਸੱਜਣੋ ਇੱਕ ਅੱਧਾ ਦਿਨ ਪਸ਼ੂ ਉੱਪਰਾ ਕਰ ਜਾਂਦਾ। ਤੇ ਇਹਦਾ ਰੇਟ ਸ਼ਾਹ ਜੀ?
ਮੁੱਲ ਆ 70,000 ਜੀ।
70,000।
ਹਾਂਜੀ।
ਉਹਦੇ ਚੋਂ
ਮਾਨਤਾ ਹੋ ਜਾਊਗਾ ਮਾੜਾ ਮੋਟਾ ਜੀ।
ਮਾੜਾ ਮੋਟ ਮਾਨ ਤਾਨ ਕਰ ਦਿਆਂਗੇ। 70,000 ਰੁਪਈਆ ਡਿਮਾਂਡ ਆ, 9 ਕਿਲੋ ਦੁੱਧ ਆ ਹਨਾ।
9 ਕਿਲੋ ਦੁੱਧ ਤਿਆਰ ਆ ਜੀ।
ਠੀਕ ਆ। ਤੇ ਜੇ ਬੱਚਾ ਹੁੰਦਾ ਫੇਰ
ਇਹ ਤਾਂ ਵੱਧ ਹੀ ਸੀ।
ਵੱਧ ਵਿਕਦੀ ਹੈ ਨਾ।
ਹਾਂ।
ਵੀ ਹੁਣ ਜੇ ਬੱਚਾ ਹੈ ਨਹੀਂ ਤਾਂ ਉਸ ਹਿਸਾਬ ਨਾਲ ਅਗਲੇ ਨੂੰ ਮੰਨ ਲਾ ਵੀ ਦੁੱਧ ਤੇ ਲਾਉਣ ਵਾਲੇ ਬੰਦੇ ਨੂੰ ਤਾਂ ਸਹੀ ਆ, ਬੱਚੇ ਵਾਲਾ ਦੁੱਧ ਵੀ ਭਾਂਡੇ ਚ ਆਊ ਤੇ ਪਹਾੜੇ ਤੇ ਨੇ ਆ ਜਾਣਾ ਹਨਾ।
ਹਾਂਜੀ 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 ਹਾਂਜੀ।
ਸੂਆ ਕਿਹੜਾ ਇਹ ਸੂਈ ਸੀ, ਤੀਜਾ ਕਿ ਦੂਜਾ?
ਸੂਆ ਤੀਜਾ ਹੋ ਗਈ।
ਤੀਜਾ ਸੂਈ ਹੋਊ ਹਨਾ।
ਹਾਂਜੀ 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 ਹਾਂਜੀ
ਆਪਾਂ ਤਾਂ ਲੈ ਕੇ ਆਂਦੀ ਸੀ ਪਰ ਹਨਾ। ਓਕੇ, ਵੇਖੋ ਸੱਜਣੋ ਥਣ ਬੜਾ ਕੰਮ ਦਾ ਤੇ ਚਵਾਈ ਪੋਲੀ ਰੂ ਵਰਗੀ ਜਮਾਂ, ਤੇ ਦੁੱਧ ਮੈਂ 10-11 ਕਿਲੋ ਦੇਈ ਜਾਊਗੀ ਹਨਾ, ਇਹਨਾਂ ਦਾ ਦੇ ਦੂਗੀ।
ਹਾਂਜੀ। ਬਹੁਤ ਚਵਾਈ ਬੋਲੀ ਹੈ ਜੀ। ਹਾਂਜੀ ਹਾਂਜੀ ਹਾਂਜੀ। ਦੇ ਦੂ, ਆਰਾਮ ਨਾਲ ਦੇ ਦੂ ਜੀ।
ਲਓ ਵੀ ਸੱਜਣੋ, ਇਹ ਐਨੀਮਲ ਇਸ ਵੇਲੇ ਵਿਕਰੀ ਵਾਲੇ ਆ ਮੋਰਾਂ ਵਾਲੀ ਨਗਰ ਦੇ ਵਿੱਚ।
ਬੱਚਾ ਆਣਾ ਵੀ ਉਹ ਤਾਂ ਕੋਈ ਇੱਥੇ ਖੜੇ ਆ।
ਆਹ ਡਰਦੀ ਆ ਥੋੜੀ ਜੀ ਮੇਰੇ ਤੋਂ, ਤੇ ਬਾਕੀ ਬੜੀ ਜਾਨਦਾਰ ਤੇ ਪਲੀ ਸੰਭੀ ਝੋਟੀ ਆ। ਆ ਕੇ ਵੇਖਿਓ, ਪਸੰਦ ਆਊਗੀ। ਬਾਕੀ ਸੌਦਾ ਤੁਹਾਡਾ ਕਿੱਥੇ ਹੋ ਜਾਣਾ ਉਹ ਤੁਹਾਡੇ ਤੇ ਡਿਪੈਂਡ ਰਹੂਗਾ। ਤੇ ਆ ਵੀ ਮੈਂ ਜਿਵੇਂ ਤੁਹਾਨੂੰ ਸਾਰੀ ਗੱਲਬਾਤ ਪੁੱਛ ਕੇ ਦੱਸਤੀ ਭਰਾ ਤੋਂ। ਇੱਥੇ ਹੁਣ ਜਿਵੇਂ ਵੀਰ ਨੇ ਦੱਸਿਆ ਵੀ ਪਹਾੜੇ ਤੇ ਤੁਸੀਂ ਚੋ ਸਕਦੇ ਆ, ਓਕੇ ਰਿਪੋਰਟ ਰਹੂਗੀ। ਦੁੱਧ ਤੇ ਲਾਉਣ ਨੂੰ ਕੋਈ ਮਾੜੀ ਨਹੀਂ। 70,000 ਚੋਂ ਵੀ ਪਿਆਰ ਮੁਹੱਬਤ ਹੋ ਜਾਣਾ, ਤੇ ਪਹਿਲਣ ਕੱਟੀ ਆ ਜਿਹੜੀ ਸੱਜਣੋ ਉਹਦਾ 80,000 ਚ ਹੋ ਜਾਣਾ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਮਿਲਦੇ ਅੱਗੇ ਕੋਈ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ।